ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਆਉਂਦੀ ਹੈ ਤਾਂ ਠੰਡੀਆਂ ਚੀਜ਼ਾਂ ਖਾਣ ਨੂੰ ਆਪਣੇ ਆਪ ਹੀ ਦਿਲ ਕਰਦਾ ਤੇ ਗਰਮੀਆਂ ਵਿੱਚ ਸਭ ਤੋਂ ਜ਼ਿਆਦਾ ਖਾਧੀ ਜਾਂਦੀ ਹੈ ਕੁਲਫੀ। ਤੇ ਅੱਜ ਆਪਾਂ ਬਹੁਤ ਹੀ ਮਜ਼ੇਦਾਰ ਜਿਹੀ ਮਟਕਾ ਕੁਲਫੀ ਤਿਆਰ ਕੀਤੀ ਹੈ, ਜਿਹੜੀ ਕਿ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਹੈ, ਜਦੋਂ ਤੁਸੀਂ ਇੱਕ ਵਾਰੀ ਖਾ ਲਈ ਬਾਰ-ਬਾਰ ਬਣਾਇਆ ਕਰੋਗੇ। ਤਾਂ ਮਟਕਾ ਕੁਲਫੀ ਨੂੰ ਬਣਾਉਣਾ ਬੜਾ ਹੀ ਆਸਾਨ ਹੈ, ਤੁਸੀਂ ਇਹਦਾ ਤਰੀਕਾ ਫੁੱਲ ਵੀਡੀਓ ਵਿੱਚ ਦੇਖ ਸਕਦੇ ਹੋ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ 15-20 ਲਏ ਕਾਜੂ, ਉਹਨਾਂ ਨੂੰ ਆਪਾਂ 3-4 ਘੰਟਿਆਂ ਲਈ ਭਿਉਂ ਦਾਂਗੇ ਤਾਂ ਕਿ ਜਿਹੜੇ ਆਪਣੇ ਕਾਜੂ ਹੈ ਉਹ ਚੰਗੀ ਤਰ੍ਹਾਂ ਫੁੱਲ ਵੀ ਜਾਣ ਤੇ ਇਸ ਤਰੀਕੇ ਨਾਲ ਇਹ ਸਾਫ਼ ਵੀ ਹੋ ਜਾਂਦੇ ਆ। ਉਸ ਤੋਂ ਬਾਅਦ ਜੀ ਆਪਾਂ 1 ਕਿਲੋ ਲਿਆ ਦੁੱਧ। ਦੁੱਧ ਨੂੰ ਆਪਾਂ ਪਹਿਲਾਂ ਹੀ ਉਬਾਲ ਕੇ ਰੱਖਿਆ ਹੋਇਆ ਸੀ, ਥੋੜ੍ਹੀ ਜਿਹੀ ਉਹਦੇ ਉੱਪਰ ਮਲਾਈ ਆਈ ਹੋਈ ਸੀ, ਪਰ ਜ਼ਿਆਦਾ ਸਮਾਂ ਹਜੇ ਉਹਨੂੰ ਨਹੀਂ ਹੋਇਆ ਸੀ। ਇਸੇ ਲਈ ਆਪਾਂ ਕੜਾਹੀ ਵਿੱਚ ਪਾ ਕੇ ਜਦੋਂ ਹੀ ਗੈਸ ਚਲਾਇਆ, ਨਾਲ ਦੀ ਨਾਲ ਹੀ ਦੁੱਧ ਉਬਾਲੇ ਲੈਣ ਲੱਗ ਗਿਆ ਤੇ ਆਪਾਂ ਮਲਾਈ ਵੀ ਇਹਦੇ ਵਿੱਚ ਹੀ ਪਾ ਲਈ। ਪਰ ਜੇ ਤੁਹਾਡਾ ਦੁੱਧ ਉਬਲਿਆ ਹੋਇਆ ਨਾ ਹੋਇਆ ਤਾਂ ਤੁਸੀਂ ਫੁੱਲ ਫੈਟ ਵਾਲਾ ਦੁੱਧ ਲਿਓ। ਉਸ ਤੋਂ ਬਾਅਦ ਜੀ ਆਪਾਂ 2 ਲਈਆਂ ਇਲਾਇਚੀਆਂ, ਚੰਗੀ ਤਰ੍ਹਾਂ ਉਹਨਾਂ ਨੂੰ ਕੁੱਟ ਲਿਆ ਤੇ ਛਿਲਕੇ ਸਮੇਤ ਹੀ ਇਹਦੇ ਵਿੱਚ ਪਾਵਾਂਗੇ। ਇਲਾਇਚੀ ਦੀ ਥਾਂ ਤੇ ਤੁਸੀਂ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ। ਫਿਰ ਇਹਨੂੰ ਕਰ ਲਿਓ ਚੰਗੀ ਤਰ੍ਹਾਂ ਮਿਕਸ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ ਤੇ ਇਹਨੂੰ ਲਗਾਤਾਰ ਪਕਾਉਂਦੇ ਰਹੋ। ਇਸ ਕੁਲਫੀ ਨੂੰ ਬਣਨ ਤੇ 15 ਤੋਂ 20 ਮਿੰਟ ਆਰਾਮ ਨਾਲ ਲੱਗਣਗੇ। ਉਸ ਤੋਂ ਬਾਅਦ ਆਪਾਂ ਗਰਮ-ਗਰਮ ਲੈ ਲਿਆ ਦੁੱਧ। ਅਸਲ ਵਿੱਚ ਇਹ ਪਹਿਲਾਂ ਹੀ ਲੈਣਾ ਸੀ ਪਰ ਮੈਂ ਭੁੱਲ ਗਈ। ਤੁਸੀਂ ਜਦੋਂ ਹੀ ਦੁੱਧ ਉਬਾਲੇ ਲੈਣ ਲੱਗ ਜੇ ਉਦੋਂ ਹੀ ਥੋੜ੍ਹਾ ਜਿਹਾ ਦੁੱਧ ਲੈ ਲਿਓ ਤੇ ਇਹਦੇ ਵਿੱਚ 25-30 ਧਾਗੇ ਪਾ ਦਿਓ ਕੇਸਰ ਦੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਇੱਕ ਸਾਈਡ ਤੇ ਰੱਖ ਦਿਓ, ਕਿਉਂਕਿ ਆਪਾਂ ਇਹਦਾ ਬੜਾ ਵਧੀਆ ਕਲਰ ਕੁਲਫੀ ਵਿੱਚ ਲੈਣਾ ਹੈਗਾ। ਕੋਈ ਕਸਟਰਡ ਨਹੀਂ ਪਾਵਾਂਗੇ, ਕਿਸੇ ਹੋਰ ਕਲਰ ਦੀ ਵਰਤੋਂ ਨਹੀਂ ਕਰਾਂਗੇ, ਫਿਰ ਵੀ ਮਜ਼ੇਦਾਰ ਜਿਹੀ ਮਟਕਾ ਕੁਲਫੀ ਆਪਾਂ ਤਿਆਰ ਕਰਾਂਗੇ। ਕੇਸਰ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਸਾਈਡ ਤੇ ਰੱਖਤਾ। ਉਸ ਤੋਂ ਬਾਅਦ ਲਿਆ ਜੀ ਆਪਾਂ ਇੱਕ ਜੱਗ ਤੇ ਆਪਣੇ ਕਾਜੂ ਆ ਜਿਹੜੇ 3-4 ਘੰਟਿਆਂ ਲਈ ਭਿੱਜ ਕੇ ਹੋ ਗਏ ਤਿਆਰ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਕੱਢ ਕੇ ਜੱਗ ਵਿੱਚ ਪਾ ਦਾਂਗੇ ਤੇ 1 ਮਿੰਟ ਲਈ ਲਗਾਤਾਰ ਗ੍ਰਾਈਂਡ ਕਰਾਂਗੇ। ਫਿਰ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ 3-4 ਵਾਰੀ ਗ੍ਰਾਈਂਡ ਕਰਾਂਗੇ। ਪਾਣੀ ਪਾ ਲਿਓ, ਉਸ ਤੋਂ ਬਾਅਦ ਗ੍ਰਾਈਂਡ ਕਰ ਲਿਓ, ਪਰ ਇਹਦੇ ਵਿੱਚ ਮਤਲਬ ਦਰਦਰਾ ਪੀਸ ਨਹੀਂ ਹੋਣਾ ਚਾਹੀਦਾ। ਇਸ ਹਿਸਾਬ ਨਾਲ ਤੁਸੀਂ ਇਹਦਾ ਪੇਸਟ ਹੈ ਜਿਹੜਾ ਤਿਆਰ ਕਰਨਾ। ਚਾਹੇ ਤੁਸੀਂ 2 ਵਾਰੀ ਸਪੂਨ ਸਪੂਨ ਪਾਣੀ ਦਾ ਪਾ ਕੇ ਗ੍ਰਾਈਂਡ ਕਰ ਲਿਓ, ਉਹ ਇਸ ਪੇਸਟ ਦੇ ਹਿਸਾਬ ਨਾਲ। ਐਨੇ ਹੀ ਆਪਣਾ ਜਿਹੜਾ ਦੁੱਧ ਸੀ ਚੰਗੀ ਤਰ੍ਹਾਂ ਉਬਾਲੇ ਲੈ ਲੈ ਕੇ ਬਾਹਰ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਆਪਾਂ ਨਾਲ ਦੀ ਨਾਲ ਹੀ ਇਹਨੂੰ ਮਿਕਸ ਕਰਦੇ ਰਹੇ, ਕਿਉਂਕਿ ਦੁੱਧ ਇਸ ਤਰ੍ਹਾਂ ਹੀ ਹੁੰਦਾ, ਆਪਾਂ ਥੋੜ੍ਹਾ ਜਿਹਾ ਵੀ ਪਰਾਂ ਹੋ ਜਾਈਏ ਤਾਂ ਇਹਨੇ ਨਾਲ ਦੀ ਨਾਲ ਹੀ ਆਪਣਾ ਕੰਮ ਕਰ ਦੇਣਾ, ਬਾਹਰ ਆ ਜਾਂਦਾ। ਤੇ ਪਰ ਆਪਾਂ ਇਹਨੂੰ ਬਿਲਕੁਲ ਬਾਹਰ ਨਹੀਂ ਆਉਣ ਦੇਣਾ। ਫਿਰ ਆਪਣਾ ਕੇਸਰ ਹੈ ਜੀ, ਉਹ ਵੀ ਚੰਗੀ ਤਰ੍ਹਾਂ ਆਪਣਾ ਰੰਗ ਛੱਡ ਗਿਆ। ਉਸ ਤੋਂ ਬਾਅਦ ਇਹਨੂੰ ਕੜਾਹੀ ਵਿੱਚ ਪਾਵਾਂਗੇ, ਫਿਰ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਹੋਰ ਵੀ ਜ਼ਿਆਦਾ ਵਧੀਆ ਕਲਰ ਦੇਵੇ। ਜਦੋਂ ਹੀ ਆਪਾਂ ਇਹਨੂੰ ਪਾ ਕੇ 7 ਤੋਂ 8 ਮਿੰਟ ਹੋਰ ਲਗਾਤਾਰ ਮਿਕਸ ਕਰਾਂਗੇ, ਦੇਖੋ ਇਸ ਤਰ੍ਹਾਂ ਦਾ ਹੋ ਜੂ। 1 ਕਿਲੋ ਦੁੱਧ ਕੜ ਕੜ ਕੇ ਜਦੋਂ ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਰਹਿ ਗਿਆ ਤਾਂ ਤੁਸੀਂ ਗੈਸ ਨੂੰ ਬੰਦ ਕਰ ਦਿਓ ਤੇ ਇਹਨੂੰ ਹਲਕਾ ਠੰਡਾ ਹੋਣ ਲਈ ਰੱਖ ਦਿਓ। ਫਿਰ ਆਪਾਂ ਮਿੱਠੇ ਲਈ ਵਰਤਾਂਗੇ ਗੁੜ।
ਆਪਾਂ ਇੱਥੇ 3 ਪਤਾਸੇ ਗੁੜ ਦੇ ਲਏ ਹੈ, ਐਨੇ ਕੁ ਦੁੱਧ ਲਈ ਇਹ ਕਾਫੀ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਗ੍ਰੇਟ ਕਰ ਲਾਂਗੇ ਤੇ ਫਿਰ ਇੱਕ ਸਾਈਡ ਤੇ ਰੱਖ ਦਾਂਗੇ। ਗੁੜ ਹੋਵੇ ਚਾਹੇ ਸ਼ੱਕਰ ਹੋਵੇ, ਤੁਸੀਂ ਇਹਨੂੰ ਕਦੇ ਵੀ ਗਰਮ ਦੁੱਧ ਵਿੱਚ ਨਾ ਪਾਇਓ, ਕਿਉਂਕਿ ਨਹੀਂ ਤਾਂ ਤੁਹਾਡੀ ਸਾਰੀ ਮਿਹਨਤ ਬੇਕਾਰ ਹੋ ਜੂਗੀ, ਇਹਨੇ ਨਾਲ ਦੀ ਨਾਲ ਹੀ ਫਟ ਜਾਣਾ। ਉਸ ਤੋਂ ਬਾਅਦ ਜਦੋਂ ਹੀ ਆਪਾਂ ਇਸ ਦੁੱਧ ਨੂੰ ਗੈਸ ਤੋਂ ਉਤਾਰਿਆ ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਮਿਕਸ ਕਰਾਂਗੇ ਕਾਜੂ ਵਾਲਾ ਪੇਸਟ ਜਿਹੜਾ ਆਪਾਂ ਤਿਆਰ ਕੀਤਾ ਸੀ। ਇਹ ਵੀ ਆਪਾਂ ਬਾਅਦ ਵਿੱਚ ਹੀ ਮਿਕਸ ਕਰਨਾ, ਤੁਸੀਂ ਗੈਸ ਉੱਪਰ ਇਹਨੂੰ ਮਿਕਸ ਨਾ ਕਰਿਓ। ਹੌਲੀ ਹੌਲੀ ਕਰਕੇ ਆਪਾਂ ਇਹ ਸਾਰਾ ਪੇਸਟ ਇਸ ਦੁੱਧ ਦੇ ਵਿੱਚ ਪਾ ਦਾਂਗੇ ਤੇ ਫਿਰ ਗਰਮ ਦੁੱਧ ਥੋੜ੍ਹਾ ਜਿਹਾ ਇਸੇ ਜੱਗ ਵਿੱਚ ਪਾ ਕੇ ਤੁਸੀਂ ਚੰਗੀ ਤਰ੍ਹਾਂ ਜੱਗ ਨੂੰ ਹਿਲਾ ਲਿਓ। ਸਾਰੇ ਕਾਜੂ ਦਾ ਪੇਸਟ ਹੈ ਜਿਹੜਾ ਇਸੇ ਤਰੀਕੇ ਨਾਲ ਹੀ ਬਾਹਰ ਆ ਜਾਊਗਾ। ਪਾਣੀ ਵਗੈਰਾ ਤੁਹਾਨੂੰ ਪਾਉਣ ਦੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ, ਨਾ ਹੀ ਤੁਸੀਂ ਪਾਣੀ ਮਿਕਸ ਕਰਿਓ, ਕਿਉਂਕਿ ਕੁਲਫੀ ਦਾ ਟੇਸਟ ਹੈ ਜਿਹੜਾ ਬਿਲਕੁਲ ਖਰਾਬ ਹੋ ਜਾਊਗਾ। ਸਾਰਾ ਕਾਜੂ ਦਾ ਪੇਸਟ ਪਾ ਕੇ ਲਗਾਤਾਰ ਹਿਲਾਉਂਦੇ ਰਹੋ ਤਾਂ ਕਿ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜੇ। ਫਿਰ ਆਪਾਂ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਇਹਦੇ ਵਿੱਚ ਗੁੜ ਪਾਉਣਾ ਸ਼ੁਰੂ ਕਰ ਦਾਂਗੇ, ਕਿਉਂਕਿ ਜਦੋਂ ਹੀ ਤੁਸੀਂ ਗੁੜ ਪਾਉਣ ਲੱਗੇ ਤਾਂ ਉਹਨੇ ਹੌਲੀ ਹੌਲੀ ਇਹਦੇ ਵਿੱਚ ਮੈਲਟ ਹੋ ਜਾਣਾ। ਲਗਾਤਾਰ ਹੀ ਆਪਾਂ ਇਹਨੂੰ ਮਿਕਸ ਕਰਦੇ ਰਹੇ ਤੇ ਨਾਲ ਹੀ ਆਪਾਂ ਪੱਖੇ ਦੇ ਥੱਲੇ ਬਹਿ ਗਏ ਵੀ ਇਹ ਜਲਦੀ ਤੋਂ ਜਲਦੀ ਠੰਡਾ ਹੋ ਜੇ, ਕਿਉਂਕਿ ਬੱਚਿਆਂ ਨੂੰ ਵੀ ਵੇਟ ਸੀ ਕਿ ਕਦੋਂ ਕੁਲਫੀ ਜੰਮੂਗੀ, ਪਰ ਇਹਦੇ ਵਿੱਚ ਤਾਂ ਹਜੇ ਬਹੁਤ ਸਾਰਾ ਟਾਈਮ ਲੱਗਣਾ ਸੀ। ਜਦੋਂ ਇਹ ਚੰਗੀ ਤਰ੍ਹਾਂ ਠੰਡਾ ਹੋ ਗਿਆ ਤਾਂ ਫਿਰ ਆਪਾਂ ਇਹਦੇ ਲਈ ਲਏ ਆ ਬਿਲਕੁਲ ਛੋਟੇ ਛੋਟੇ ਜਿਹੇ ਮਟਕੇ, ਜਿਹੜੇ ਆਪਾਂ ਕਰੂਏ ਤੋਂ ਵੀ ਛੋਟੇ ਸਾਈਜ਼ ਦੇ ਆ ਇਹ, ਕਿਉਂਕਿ ਬਹੁਤ ਜ਼ਿਆਦਾ ਛੋਟੇ ਹੈਗੇ। ਤੇ ਇਹਨੂੰ ਆਪਾਂ ਲਗਾਤਾਰ ਹੀ ਪੂਰੀ ਰਾਤ ਤੋਂ ਪਾਣੀ ਵਿੱਚ ਭਿਉਂ ਕੇ ਰੱਖਿਆ ਹੋਇਆ ਸੀ। ਇਹਨਾਂ ਨੂੰ ਬਾਹਰ ਕੱਢਿਆ ਤੇ ਫਿਰ ਆਪਾਂ ਇਹਦੇ ਵਿੱਚ ਦੁੱਧ ਪਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਆਪਾਂ ਮਟਕਾ ਕੁਲਫੀ ਜਮਾ ਰਹੇ ਹਾਂ, ਇਹਦਾ ਟੇਸਟ ਹੈ ਜਿਹੜਾ ਵੱਖਰਾ ਹੀ ਹੁੰਦਾ। ਬਾਜ਼ਾਰ ਤੋਂ ਕਿਤੇ ਜ਼ਿਆਦਾ ਵਧੀਆ ਇਹ ਬਣ ਕੇ ਕੁਲਫੀ ਤਿਆਰ ਹੋਊਗੀ, ਕਿਉਂਕਿ ਬਾਜ਼ਾਰ ਵਾਲੇ ਸਾਨੂੰ ਇੰਨੀਆਂ ਚੀਜ਼ਾਂ ਪਾ ਕੇ ਕਦੇ ਨਹੀਂ ਦਿੰਦੇ। ਬੱਚਿਆਂ ਲਈ ਗਰਮੀਆਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਆਪਾਂ ਘਰ ਵਿੱਚ ਹੀ ਕੁਲਫੀ ਜਮਾਵਾਂਗੇ ਤਾਂ ਉਹਨਾਂ ਲਈ ਬਹੁਤ ਹੀ ਜ਼ਿਆਦਾ ਵਧੀਆ ਰਹੂਗੀ, ਕਿਉਂਕਿ ਬੱਚਿਆਂ ਨੂੰ ਇਹ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਹੁੰਦੀਆਂ ਤੇ ਉਹਨਾਂ ਨੇ ਖਾਣੀਆਂ ਵੀ ਜ਼ਰੂਰ ਹੁੰਦੀਆਂ। ਫਿਰ ਇਹਦੇ ਉੱਪਰ ਆਪਾਂ ਥੋੜ੍ਹੇ ਥੋੜ੍ਹੇ ਪਾਤੇ ਪਿਸਤੇ ਤੇ ਥੋੜ੍ਹੇ ਜਿਹੇ ਪਾਏ ਆਪਾਂ ਬਦਾਮ, ਬਿਲਕੁਲ ਬਰੀਕ ਬਰੀਕ ਤੁਸੀਂ ਉਹਨਾਂ ਨੂੰ ਕੱਟ ਲਿਓ, ਚਾਹੇ ਕਿਸੇ ਵੀ ਚੀਜ਼ ਦੇ ਵਿੱਚ ਕੁੰਡੀ ਘੋਟੀ ਵਿੱਚ ਕੁੱਟ ਲਿਓ, ਉਹ ਤੁਹਾਡੀ ਮਰਜ਼ੀ। ਸਾਰੀਆਂ ਚੀਜ਼ਾਂ ਨੂੰ ਆਪਾਂ ਪਾ ਕੇ ਆਪਣੀ ਕੁਲਫੀ ਜੰਮਣ ਲਈ ਬਿਲਕੁਲ ਤਿਆਰ ਹੈ। ਹੁਣ ਆਪਾਂ ਲਿਆ ਜੀ ਫੋਇਲ ਪੇਪਰ, ਚੰਗੀ ਤਰ੍ਹਾਂ ਇਹਨਾਂ ਨੂੰ ਕਵਰ ਕਰ ਦਾਂਗੇ ਤਾਂ ਕਿ ਬਰਫ਼ ਵਗੈਰਾ ਜਿਹੜੀ ਇਹਦੇ ਅੰਦਰ ਤੱਕ ਬਿਲਕੁਲ ਨਾ ਜਾਵੇ। ਇਸ ਤਰੀਕੇ ਨਾਲ ਇਹ ਬੜੀ ਵਧੀਆ ਜੰਮਦੀ ਹੈ। ਬਚੇ ਹੋਏ ਦੁੱਧ ਨੂੰ ਆਪਾਂ ਛੋਟੀਆਂ-ਛੋਟੀਆਂ ਗਲਾਸੀਆਂ ਵਿੱਚ ਪਾ ਲਿਆ, ਇਸੇ ਤਰੀਕੇ ਨਾਲ ਹੀ ਉਹਨੂੰ ਕਵਰ ਕਰ ਦਿੱਤਾ। ਪਰ ਇਹਦੇ ਵਿੱਚ ਆਪਾਂ ਹਲਕਾ ਜਿਹਾ ਟੱਕ ਲਗਾ ਕੇ ਵਿੱਚ ਇਹਦੇ ਸਟਿੱਕਾਂ ਨੂੰ ਰੱਖਾਂਗੇ, ਕਿਉਂਕਿ ਕਈ ਵਾਰ ਬੱਚੇ ਹੁੰਦੇ ਵੀ ਸਟਿੱਕ ਵਾਲੀ ਕੁਲਫੀ ਖਾਣੀ ਹੈ। ਬਹੁਤ ਹੀ ਮਜ਼ੇਦਾਰ ਖੋਏ ਵਾਲੀ ਮਟਕਾ ਕੁਲਫੀ ਬਣ ਕੇ ਤਿਆਰ ਹੋਊਗੀ। ਟੇਸਟ ਇੰਨਾ ਜ਼ਿਆਦਾ ਵਧੀਆ ਹੋਊਗਾ, ਜੇ ਇੱਕ ਵਾਰ ਤੁਸੀਂ ਇਹ ਖਾ ਲਈ ਤਾਂ ਬਾਰ-ਬਾਰ ਬਣਾਇਆ ਕਰੋਗੇ, ਕਿਉਂਕਿ ਅਕਸਰ ਹੀ ਹੁਣ ਗਰਮੀ ਦਾ ਮੌਸਮ ਹੈ, ਕੁਲਫੀ ਤਾਂ ਘਰ ਦੇ ਵਿੱਚ ਬਣਦੀ ਬਣਦੀ ਹੈ। ਇੱਕ ਵਾਰ ਤੁਸੀਂ ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ।
ਮਜ਼ੇਦਾਰ ਜੀ ਮਟਕਾ ਕੁਲਫੀ ਦੀ ਰੈਸਿਪੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਇਸ ਤਰੀਕੇ ਨਾਲ ਕੁਲਫੀ ਜ਼ਰੂਰ ਬਣਾਇਓ ਤੇ ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਵੀ ਦੱਸਿਓ। ਜਦੋਂ ਹੀ ਆਪਾਂ ਇਹ ਸਾਰਾ ਸਮਾਨ ਤਿਆਰ ਕਰਤਾ, ਫਿਰ ਆਪਾਂ ਇਹਨੂੰ ਰੱਖਤਾ ਜੀ ਫ੍ਰਿਜ ਦੇ ਵਿੱਚ, ਪਰ ਆਪਾਂ ਇੱਕ ਦਿਨ ਲਈ ਰੱਖੀਏ ਫੁੱਲ, ਕਿਉਂਕਿ ਆਪਾਂ ਅਗਲੇ ਦਿਨ ਹੀ ਕੱਢੀ, ਕਿਉਂਕਿ ਸ਼ਾਮ ਦਾ ਟਾਈਮ ਸੀ ਜਦੋਂ ਹੀ ਆਪਾਂ ਇਹਨੂੰ ਜਮਾਇਆ ਸੀ ਤੇ ਉਸ ਤੋਂ ਬਾਅਦ ਇਹ ਵਧੀਆ ਜੰਮ ਕੇ ਤਿਆਰ ਹੋ ਗਈ। ਦੇਖੋ, ਬੜਾ ਹੀ ਸੋਹਣਾ ਇਹਦਾ ਕਲਰ ਆਇਆਗਾ ਤੇ ਟੇਸਟੀ ਕਿੰਨੀ ਜ਼ਿਆਦਾ, ਉਹ ਜਦੋਂ ਤੁਸੀਂ ਬਣਾ ਕੇ ਖਾਓਗੇ ਤੁਹਾਨੂੰ ਉਦੋਂ ਪਤਾ ਲੱਗੂਗਾ। ਤੇ ਮਜ਼ੇਦਾਰ ਜੀ ਹੁਣ ਇਹ ਕੁਲਫੀ ਲਈ ਜਲਦੀ ਤੋਂ ਜਲਦੀ ਵਧੀਆ ਵਧੀਆ ਕਮੈਂਟ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਬਣਾ ਕੇ ਜ਼ਰੂਰ ਖਾਇਓ। ਧੰਨਵਾਦ ਜੀ।